ست سری اکال سارے ویراں نوں۔ سو آ گئے آپاں اج نواں ولاگ لے کے۔ سو جڑے رہو سارے ویر ولاگ ویکھن نوں۔ سو ولاگ کردے آں سٹارٹ۔ آ گئے آں اج آپاں موٹر تے۔ سو جڑے رہو ولاگ دے نال۔ دن اج بہت ہور طرح دا لگا وا، وچوں دھپ چڑھ جاندی، وچوں چھاں ہو جاندی آ، سمجھ نہیں لگدی، ہوا نہیں وگدی، برے حال آ، بڑا برا حال جے اج تے۔ اج بہت گرمی جیہی آ، ہوا نہیں ماسا وگدی۔ سپرے وی کرنی سی، سپرے وی رہ گئی اج، کل نوں کراں گے سپرے جھونے نوں۔ بہت دن اج برا جیہا چڑھیا، ہور ای طرح دا گھسمسا جیہا دن وا اج۔ بنیاں تے ڈئے آں گیڑے مارن، ویکھن ڈئے آں بنے بنے صحیح آ۔ باقی دسدے آں تہانوں نال نال۔ اوہ پنڈ نوں چلے آں آپاں واپس۔ دھپ چڑھ گئی سی تے ڈنگر چھاویں نہیں کیتے تے واپس چلے آں پنڈ نوں۔ راہ دا برا حال آ۔
3 لکھ والی نہ لبھدی ماما، ایہہ تے 50-50 کروڑ والی، 35 لکھ والی مشہور ہوئی، تینوں وی کوئی لبھ داں گے، 500 کروڑ والی لبھدی اے۔ ہیں؟ توں اک واری کہہ۔ بھاجی آہندا کوئی رشتے دی گل کرو میری۔ بھاجی ہن انجن سٹارٹ کرن ڈئے آ۔
سالیا، ایداں ودھیا گڈ لائف۔
ایداں گڈ لائف آ، ایداں شرے رہنا۔ کہندا شریاں دی زندگی ویکھ لو۔ بھرا ساڈا ویکھ سکدے محنت کردا آ۔ اسیں ایدھر انجن چ پانی پاؤندے ہوئے ویکھ سکدے جے، پانی پاؤن لگے آں۔ ہور ویکھ سکدے باقی ڈنگر ادھے اندر کرتے، دھپ اج فیر بڑی لگ گئی آ۔ ویکھ سکدے مجھ وڈی ساڈی گالی پئی آ، مجھ پورے نظارے لین ڈئی آ۔ ایدھر ایہہ وی جھوٹی لین ڈئی نظارے پورے، ویکھ سکدے جے۔ ہاں جی، باہر ای آ بھاجی۔ ویکھ سکدے جے۔ باقی ویر ہونی اج آپے بمبی توں ہوئے آ، میں گیا نہیں، ویر ہونی آپے اج ولاگ بنا کے لیائے جے آپدے اودھروں۔ میں اج گھرے تھوڑا جیہا کم سی دو چار، اوہ میں کراؤن ڈیا پیا۔ میں چلو تسیں اوتھے کر لو، میں تہاڈے آؤندیاں نوں ایتھے مکا دیندا کم۔ فیر ویر ہونی ٹائم نال ویہلے ووہلے ہو جان گے۔ اج میرے حساب نال ویر ہوناں نے بابے بکالے وی جانا وا، تاں کر کے ٹائم نال ڈئے آ بھج دوڑ کرن۔ چلو عام بندے دی کاہدی زندگی اے وچارے دی، پٹھے رل جاندا پٹھیاں چ ای۔ کھنڈ لین گیا تے پتی مک گئی، پتی لین گیا تے ددھ مک گیا۔ پر ایہہ وی گل آ، ددھ شکر آ گھر دا وا۔
ਵੀਰ ਹੋਣੀ 4-5 ਹਜ਼ਾਰ ਦੀ ਕਮੀਜ਼ ਤੇ ਲਿਆ ਸਕਦੇ ਆ, ਪਰ ਇੱਕ 7000 ਤੇ ਭਈਆ ਨਹੀਂ ਰੱਖ ਸਕਦੇ। ਆਪ ਭਾਵੇਂ ਕੱਪੜੇ ਪਰਾ ਲੈਣ ਕੰਮ ਕਰ ਕਰਕੇ। ਵੇਖ ਲਓ ਇਹੋ ਜਿਹੇ ਕੰਮ ਆ। ਵੇਖ ਸਕਦੇ ਵੀਰ ਪੱਠੇ ਹਟਾਉਂਦਾ ਹੋਇਆ। ਵੀਰ ਆਂਹਦਾ ਇੰਜਨ 'ਚ ਪਾਣੀ ਪਾਈ ਜਾ, ਨਾਲੇ ਥੋੜ੍ਹਾ ਜਿਹਾ ਵਲੌਗ ਬਣਾ ਦੇ। ਵੀਰ ਮੇਰੇ ਹਿਸਾਬ ਨਾਲ ਰੇਹੜੀ ਅੱਜ ਉੱਥੇ ਰਹਿਣ ਤੀ ਆ, ਪੱਠਿਆਂ ਵਾਲੀ, ਧੁੱਪ ਚੜ੍ਹ ਗਈ ਤੇ ਡੰਗਰ ਕਰਨ ਆ ਗਿਆ, ਤਾਂ ਹੁਣ ਰੇਹੜੀ ਫੇਰ ਲਿਆਵਾਂਗੇ। ਹੈਂ? ਹਾਂ ਕਰਕੇ। ਵੀਰ ਹੋਣੀ ਹੁਣ ਭੱਜੇ ਆਉਣ ਡੇ ਇੰਜਨ ਬੰਦ ਕਰਨ, ਪੱਠੇ ਕੁਤਰੇ ਗਏ ਆ। ਹੁਣ ਵੀਰ ਹੋਣੀ ਫੇਰ ਮੋਟਰ ਤੇ, ਮੋਟਰ ਤੇ ਫੇਰ ਜਾਣਾ ਵੀਰ ਜੀ?
ਹੈਂ?
ਮੋਟਰ ਤੇ ਜਾਣਾ ਫੇਰ?
ਹਾਂ ਜੀ, ਹਾਂ ਜੀ, ਮੈਂ ਭੱਜ ਕੇ ਆਇਆ ਭਰਾਵਾ, ਮੈਂ ਧੁੱਪ ਚੜ੍ਹ ਗਈ, ਡੰਗਰ ਛਾਵੇਂ ਕਰ।
ਵੇਖ ਲਓ। ਵੇਖ ਲਓ ਵੀਰ ਹੋਣਾਂ ਦੀ ਸੇਵਾ। ਇਹ ਤੁਸੀਂ ਗੱਲਾਂ ਵੇਖ ਸਕਦੇ ਜੇ। ਬਾਕੀ ਵੀਰ ਹੋਣੀ ਆਪ ਭਾਵੇਂ ਧੁੱਪੇ ਰਹਿਣ, ਫਿਕਰ ਨਹੀਂ ਕਰਦੇ ਆਪਣਾ। ਆਪ ਭਾਵੇਂ ਵੀਰ ਕੋਹਣੀ ਵਰਗੇ ਹੋ ਗਏ ਆ, ਪਰ ਡੰਗਰਾਂ ਦਾ ਫਿਕਰ ਪੂਰਾ ਕਰਦੇ ਆ।
ਕਰਨਾ ਗੁਰੂਆ, ਜੇ ਰੱਖੇ ਬੇਜ਼ਬਾਨ।
ਤੇ ਤੁਸੀਂ ਬੇਜ਼ਬਾਨ ਹੀ ਜੇ, ਇਹ ਜ਼ਬਾਨ ਲੱਗੀ ਆ, ਜ਼ਬਾਨ ਲੱਗੀ ਹੋਈ ਜੇ ਤੁਹਾਡੀ, ਕੋਈ ਨਹੀਂ ਸੁਣਦਾ। ਤੁਸੀਂ ਬੇਜ਼ਬਾਨ ਵਰਗੇ ਜੇ। ਹੈਂ? ਦੱਸਦੇ ਨਹੀਂ।
ਚੱਪਲਾਂ ਬੁੱਢੀਆਂ ਵਾਲੀਆਂ ਪਾਈ ਫਿਰਦਾ।
ਭਰਾ, ਚੱਪਲਾਂ ਕਿੱਥੇ ਬੁੱਢੀਆਂ ਨੇ?
ਛੇਤੀ ਬਦਲ ਗਈ।
ਤੇ ਬੰਦੇ ਤੇ ਬਦਲਣੀਆਂ ਹੀ ਆ, ਅੰਦਰ ਨਹੀਂ ਜਾਣਾ ਵੀਰ ਹੋਣਾਂ ਨੇ। ਬੰਦਿਆਂ ਵਾਲੀਆਂ ਚੱਪਲਾਂ ਤੇ ਆਖੀ ਜਾਂਦੇ ਬੁੱਢੀਆਂ ਵਾਲੀਆਂ ਵਾ। ਬੁੱਢੀਆਂ ਵਾਲੀਆਂ ਭਰਾ ਹੁੰਦੀਆਂ ਵਾ ਜਿਹੜੀਆਂ ਤੁਸੀਂ ਪਾ ਕੇ ਆਉਂਦੇ।
ਵੀਰ ਗਿਆ ਅਲਫਾ 1, ਕਹਿੰਦਾ ਬੂਟ ਚਾਹੀਦੇ ਆ ਐਡੀਡਾਸ ਦੇ।
ਮੈਂ ਭਰਾ ਬੂਟ ਲੈਂਦਾ ਨਹੀਂ ਐਡੀਡਾਸ।
ਨਹੀਂ, ਸ਼ੋਰੂਮ ਸਕੈਚਰ ਤੇ ਗਿਆ।
ਪਹਿਲਾਂ ਚੇਤਾ ਕਰਿਆ ਕਰ, ਪਹਿਲਾਂ ਚੇਤਾ ਕਰ ਲੈ ਚੰਗੀ ਤਰ੍ਹਾਂ ਕਿੱਥੇ ਗਿਆ। ਮੈਂ ਗਿਆ ਹੀ ਨਹੀਂ।
ਰੈੱਡ ਟੇਪ ਵਾਲੇ ਦੇ ਗਿਆ, ਰੈੱਡ ਟੇਪ ਵਾਲੇ।
ਮੈਂ ਗਿਆ ਨਹੀਂ ਰੈੱਡ ਟੇਪ ਵਾਲਾ।
ਕਹਿੰਦਾ ਭਾਈ ਬੂਟ ਚਾਹੀਦੇ, ਕਹਿੰਦਾ ਕਿੰਨਾ ਨੰਬਰ ਆਉਂਦਾ? ਕਹਿੰਦਾ 4। ਕਹਿੰਦਾ ਭਾਈ ਉਹ ਨਹੀਂ ਬ੍ਰਾਂਡ ਹੁੰਦਾ।
ਭਾਜੀ 4 ਨਹੀਂ, ਨੰਬਰ ਆਉਂਦਾ 8 ਵੀਰ ਜੀ, 8।
ਕਹਿੰਦਾ ਭਾਈ ਉਹ ਕਿਡਸ ਵਾਲੇ ਚ ਜਾਇਆ ਕਰੋ, ਕਹਿੰਦਾ ਵੀਰ ਉੱਥੋਂ ਮਿਲਨੇ ਆ।
8 ਵੀਰ, 8।
ਕਿਡਸ ਵਾਲੇ ਕਹਿੰਦਾ ਜਾਓ, ਕਿ ਬਈ ਨਿਆਣੇ ਵੱਲ ਗਿਆ ਤਾਂ ਉੱਥੋਂ ਲੈ ਬੂਟ ਸ਼ੂ।
ਠੀਕ ਹੈ ਵੀਰ ਜੀ।
ਉਹ ਵਿੱਚ ਉਹਨਾਂ ਦੇ ਮਿੱਕੀ ਮਾਊਸ ਜਿਹੇ ਬਣੇ।
ਤਾਂ ਚੱਪਲਾਂ ਵੀ ਇਹੋ ਜਿਹੀਆਂ ਲਈਆਂ ਵੇਖ ਲਓ। ਨੰਬਰ ਜੋ 8 ਆਉਂਦਾ ਵਾ।
ਇਹ ਤੇ ਮੇਰੀਆਂ
ਆਪ ਵੀ ਵੀਰ ਦਾ 8 ਹੀ ਆਉਂਦਾ ਵਾ, ਤਾਂ ਉਹ ਕਹਿੰਦਾ ਮੇਰੀਆਂ ਵਾ।
ਆਹ ਤੇ ਮੇਰੀਆਂ ਵਾ।
ਤੇ ਤੁਹਾਡੀਆਂ ਚੱਪਲਾਂ ਵੇਖ ਲਓ, ਫਿਰ ਤੁਹਾਡਾ ਵੀ 4 ਨੰਬਰ ਹੋਊਗਾ ਇਸ ਹਿਸਾਬ ਨਾਲ, ਜੇ ਮੈਨੂੰ 4 ਆਉਣ ਡਿਆ।
ਵੇ ਨਾ ਇੰਚ ਇੰਚ ਖਾਲੀ ਆ।
ਮਗਰੋਂ ਇੰਚ ਕਿੱਥੇ ਖਾਲੀ ਵੇਖ, ਇੰਚ।
ਪੈਰ ਪਿੱਛੇ ਕਰਨ ਡੇ।
ਵੇਖ, ਤੇ ਇੰਨੀਆਂ ਕੁ ਤੇਰੀਆਂ ਵੇਖ ਕਿੰਨੀਆਂ ਗਾੜੀਆਂ ਵੀਰ ਖਾਲੀ ਆ। ਇੱਧਰ ਵੇਖ ਕਿੰਨੀਆਂ ਖਾਲੀ ਆ ਗਾੜੀਆਂ ਬਣਦੀਆਂ।
ਆ ਤੇ ਵੇਖ।
ਓਨੀਆਂ ਮਗਰੋਂ ਆ, ਆ ਵੇਖ ਲਾ, ਓਨੀਆਂ ਇੱਧਰ ਵਾ।
ਝੂਠ ਹੀ ਮਾਰੀ ਜਾਂਦਾ ਵਾ।
ਓਨੀਆਂ ਇੱਧਰ ਵਾ। ਓਨੇ ਹੁਣ ਇੱਥੇ ਰੱਖਣਾ ਪੈਰ, ਵੇਖ ਸਕਦੇ। ਬਾਕੀ ਤੇ ਕਮੈਂਟਾਂ 'ਚ ਦੱਸਿਓ ਸਹੀ ਹੈ ਕਿ ਨਹੀਂ ਮੇਰੀ ਗੱਲ, ਇਹ ਦੱਸਿਓ ਤੁਸੀਂ।
ਕਹਿੰਦਾ ਵੀਰ ਭਰਤੀ ਵੇਖਣੀ ਆ। ਕਹਿੰਦਾ ਕਿਹੜੀ ਗੋਰਖਿਆਂ ਵਾਲੀ ਵੇਖਣੀ ਭਰਤੀ।
ਵੀਰ ਹੋਣੀ, ਵੀਰ ਕਹਿੰਦਾ ਮੈਂ ਮਿਣਤੀ ਕੀਤੀ ਆ, ਮੈਂ 5 ਫੁੱਟ ਤੇ 9 ਇੰਚ ਕੱਦ ਵਾ। ਕਹਿੰਦਾ ਭਰਾਵਾ ਫੀਤਾ ਵੀ ਗਿੱਠਾ ਨਾ ਮਿਣਿਆ ਆਪਣੀਆਂ ਨਾਲ। ਜਦੋਂ ਫੀਤਾ ਵੇਖਿਆ ਤਾਂ ਥੱਲੇ 1 ਫੁੱਟ ਹੀ ਡਾਇਆ ਵੀਰ ਹੋਣਾਂ ਪੂਰਾ ਹੀ।
ਨਹੀਂ, ਫੀਤਾ ਤੈਨੂੰ ਪਤਾ ਘਟਦਾ ਵਧਦਾ ਨਹੀਂ ਹੁੰਦਾ, ਜੋ ਮਰਜ਼ੀ ਹੋਵੇ।
ਉਹ ਥੱਲੇ ਕੱਟਿਆ ਫੀਤਾ ਤੂੰ ਨਾ।
ਮੈਂ ਨਹੀਂ ਭਰਾ ਮਿਣਤੀ ਮਾਰੀ, ਕੱਦ ਹੀ ਇੰਨਾ ਸੁੱਖ ਨਾਲ ਰੱਬ ਨੇ ਦਿੱਤਾ ਵਾ ਕਿ ਮਿਣਤੀ ਤੋਂ ਬਾਹਰ ਆ। ਫੀਤੇ ਨੂੰ ਹੀ ਸ਼ਰਮ ਆ ਜਾਂਦੀ ਹੈ ਜਦੋਂ ਫੀਤਾ ਮਾਰੀ ਦਾ ਸੰਗ ਮੈਂ ਕੀ ਕਰਨਾ ਮੋਟਰ ਤੇ ਵੀਰ?
ਪਾਣੀ ਪੂਣੀ ਪੀ, ਚੱਲੀਏ ਮੋਟਰ ਤੇ। ਪੰਡਾ ਚਕਾ ਲਈਂ ਮੈਨੂੰ।
ਤੇ ਵੱਢੇ ਤੇ ਪਾ ਤੇ ਦਿੱਤੇ ਹਨਾ।
ਹਾਂ।
ਕੋਈ ਨਹੀਂ, ਚੱਲ ਜਾਂਦੇ। ਮੈਂ ਮੋਟਰਸਾਈਕਲ ਖੜਨਾ ਆਪਣਾ, ਤੂੰ ਆਪਣਾ।
ਨਹੀਂ ਨਹੀਂ, ਉਧਰੋਂ ਮੋਟਰਸਾਈਕਲ ਤੇ ਆ ਜੀਂ।
ਮੈਂ ਪਰੇ ਨੂੰ ਜਾਣਾ ਕੰਮ ਕਿਤੇ ਥੋੜ੍ਹਾ ਜਿਹਾ।
ਕਿੱਥੇ ਕੰਮ ਜਾਣਾ ਵਾ? ਫਿਰਦਾ ਰਹਿਣਾ ਵਾ।
ਫਿਰਦਾ ਕਾਹਦਾ ਰਹਿਣਾ ਵਾ?
ਫਿਰਦਾ ਰਹਿਣਾ, ਸ਼ਰਮ ਆਉਂਦੀ ਨਹੀਂ ਆ।
ਮੈਂ ਥੋੜ੍ਹਾ ਕੰਮ ਆ ਕਿਤੇ।
ਕੀ ਆ ਵਾ? ਬਈ ਸ਼ਰਮ ਤੇ ਨਹੀਂ ਆਇਆ?
ਤੈਨੂੰ ਹੈਗੀ।
ਆਹੋ, ਸਾਨੂੰ ਹੈਗੀ, ਨਹੀਂ ਫਿਰਿਆ ਕਰ।
ਉਹ ਫਿਰਨਾ ਮੈਂ ਕਿੱਥੇ ਆ ਹੁਣ?
ਜ਼ਿੰਦਗੀ ਭਰਾਵਾ ਆਏ ਇੱਥੇ ਘਰਦਿਆਂ ਦੀ ਸੁਣੋ।
ਘਰਦਿਆਂ ਦੀ ਸੁਣਨਾ ਚੰਗੀ ਗੱਲ ਵਾ।
ਘਰਦਿਆਂ ਦੇ ਨਾਲ ਵੀ ਇਹ ਪੁੱਠਾ ਬੋਲਦਾ ਜੇ, ਇਹਨੂੰ ਬੋਲਣ ਦੀ ਨਹੀਂ ਅਕਲ, ਇੱਜ਼ਤ ਨਹੀਂ ਕਰਦਾ ਆਪ ਤੋਂ ਵੱਡੇ ਦੀ ਇਹ। ਇਹਨੂੰ ਥੋੜ੍ਹਾ ਜਿਹਾ ਵੀਰ ਮੇਰੇ ਕਮੈਂਟ
ਤੁਹਾਨੂੰ ਵੀਰ ਜੀ ਕਹਿ ਕੇ ਬੁਲਾਉਣਾ, ਇੱਜ਼ਤ ਨਹੀਂ, ਇਹ ਕੀ ਕਰਨ ਡਿਆ ਵਾ? ਇਹ ਇੱਜ਼ਤ ਮਿੱਟੀ ਪਲੀਤ ਕਰਨ ਡਿਆ ਵਾ। ਦੱਸਦਾ ਨਹੀਂ। ਮੈਂ ਕੀ ਕਹਿਣਾ ਵਾ, ਛੋਟੂ ਇੱਧਰ ਆ। ਇਹ ਕਹਿਣਾ ਹੁੰਦਾ ਵਾ ਵੇਖ ਕੇ ਕਿ ਛੋਟੂ ਗੱਲ ਸੁਣ।
ਆਪਣੇ ਮਾਂ ਪਿਓ ਦੀ ਨਹੀਂ ਜੇ ਇੱਜ਼ਤ ਕਰਦਾ, ਗਲ ਪੈਂਦਾ ਵਾ। ਭਾਈ ਟਰਬੋ ਲਵਾਉਣਾ ਵਾ, ਵੇਖ ਤੇ ਭਾਈ। ਲੈ। ਭਾਈ ਟਰਬੋ ਲਵਾਉਣੀ ਅਸੀਂ ਵੀ। ਆਪ ਆਪਣੇ ਆਪ ਪਾਵਰ ਸਟੀਅਰਿੰਗ ਹੋ ਗਿਆ ਵਾ।
ਰੰਗ ਕਰਾ ਕੇ ਜ਼ੋਰ ਮਾਰਦਾ ਪਿਆ।
ਰੰਗ ਕਰਾਇਆ। ਆਪ ਕਹਿੰਦਾ ਮੈਂ ਰੰਗ ਕਰਾਇਆ ਤੇ ਟਰੈਕਟਰ ਦਾ ਜ਼ੋਰ ਵੱਧ ਗਿਆ ਵਾ।
ਹੈਗਾ ਹੀ ਕੋਈ ਬੰਦਾ।
ਹੈਗਾ ਬੰਦਾ, ਉਹਦਾ ਨਾਂ ਨਹੀਂ ਲੈਣਾ ਭਰਾਵਾ। ਨਾਂ ਨਹੀਂ ਲੈਣਾ। ਇਹਨੇ ਚੁੱਕਿਆ ਹੀ ਜਾਣਾ ਵਾ।
ਚੁੱਕਿਆ ਜਾਣਾ ਵਾ।
ਹੋਰ ਫਾਇਦਾ।
ਪੰਛ ਬਣਿਆ ਦੁਸ਼ਮਣ। ਹੁਣ ਤੁਸੀਂ ਭੈਣ ਚੋ ਕਹਿ ਕਹਿ ਕੇ ਮੈਨੂੰ ਅੰਦਰ ਕਰਾਉਣ ਪੈਂਦੇ। ਭਲਾ ਮਾਨਸ ਬੰਦਾ ਮੈਂ, ਇਦਾਂ ਦਾ ਬੰਦਾ ਹੈਗਾ ਹੁਣ ਦੱਸ ਰੱਬ।
ਨਹੀਂ ਨਹੀਂ, ਤੂੰ ਤੇ ਭਲਾ ਮਾਨਸ ਬੰਦਾ ਭਰਾਵਾ, ਅਸੀਂ ਕਿਤੇ ਕਹਿੰਦੇ ਆ ਵੀ ਤੂੰ ਮਾੜਾ ਬੰਦਾ।
ਹੁਣ ਤੁਹਾਨੂੰ ਦੱਸੀਏ ਕਿੱਡਾ ਭਲਾ ਮਾਨਸ ਵਾ, ਕੀ ਹੋਇਆ ਵਾ, ਤੇ ਫਿਰ ਜ਼ਿਆਦਾ ਭਲਾ ਮਾਨਸ ਹੋ ਜਾਂਦਾ, ਤੁਸੀਂ ਫੇਰ ਕਹਿਣਾ ਕਿ ਏਡਾ ਭਲਾ ਮਾਨਸ ਅਸੀਂ ਕਦੀ ਨਹੀਂ ਵੇਖਿਆ।
ਆਹ ਗੱਭਰੂ ਗਿਆ ਕਿ ਨਹੀਂ ਸਾਡੇ ਪਿੰਡ?
ਮੈਂ ਕਹਿਣਾ ਕਿ ਭੈਣ ਚੋ ਇਦਾਂ ਦੇ ਬੰਦੇ ਆ ਕਿ ਜਿਹੜੇ ਨਹੀਂ ਜਾਣਦੇ ਉਹ ਵੀ ਸਟੋਰੀਆਂ ਮੈਂਸ਼ਨ ਕਰਦੇ, ਪਰ ਆਪਾਂ ਨਹੀਂ ਕਰਦੇ।
ਨਾਂ ਬਣ ਗਿਆ, ਨਾਂ ਬਣ
ਨਾਂ ਬਣ ਗਿਆ ਵਾ, ਪਰ ਅਸੀਂ ਜ਼ਿਆਦਾ ਬਣਾਉਂਦੇ ਨਹੀਂ ਕਿ ਭਾਜੀ ਔਖੇ ਹੋਵਾਂਗੇ ਜ਼ਿਆਦਾ ਬਣਾ ਕੇ। ਭਾਜੀ ਹੁਣਾਂ ਕੋਲ ਮੋਟਰਸਾਈਕਲ ਸਲਿੱਪ ਮਾਰ ਗਿਆ ਵਾ, ਕਦੀ ਇੱਧਰ ਨੂੰ ਕਦੀ ਉੱਧਰ ਨੂੰ। ਬਹੁਤ ਔਖਾ ਕੰਮ ਹੋਇਆ ਭਾਜੀ ਹੁਣਾਂ ਕੋਲ ਮੋਟਰਸਾਈਕਲ ਨਹੀਂ ਸੰਭਾਲਿਆ ਜਾਂਦਾ। ਇਹੋ ਜਿਹਾ ਕਹਿੰਦੇ ਪਾਪਾ ਬੁਲਟ ਲੈਣਾ ਵਾ, ਸੰਭਾਲਿਆ ਪਲੈਟੀਨਾ ਨਹੀਂ ਆਣ ਡਿਆ।
ਗੁਰੂਆ, ਮਗਰ ਜੇ ਜਾਨਵਰ ਪਾਉਣੇ ਆ ਤੇ ਫੇਰ ਇਹ ਸਾਂਭੇ ਜਾਣੇ।
ਮਗਰ ਫਿਰ ਜਾਨਵਰ ਅਸੀਂ ਕੋਈ ਨਹੀਂ ਪਾਲਿਆ।
ਤੂੰ ਬੈਠਾ ਵਾ।
ਨਹੀਂ ਭਾਜੀ, ਇਹ ਜਾਨਵਰ ਨਹੀਂ, ਇਨਸਾਨ ਵਾ ਜਿਹੜਾ ਬੋਲਣ ਡਿਆ, ਜਾਨਵਰ ਕੋਈ ਬੋਲਦਾ ਨਹੀਂ ਹੁੰਦਾ।
ਜਾਨਵਰ
ਦੇਖ ਸਕਦੇ ਠੰਡਾ ਮੌਸਮ, ਇੱਧਰੋਂ ਗਾਈਆਂ ਗਾਲੀ ਕਰਦੀਆਂ ਹੋਈਆਂ, ਵੀਰ ਹੋਣੀ ਮੋਟਰਸਾਈਕਲ ਤੋਂ ਉਤਰਦੇ ਹੋਏ, ਪੱਠੇ ਲੱਦਦੇ ਹੋਏ ਵੇਖ ਸਕਦੇ ਆ। ਬੰਬ ਕਾ ਘਰ ਵਾ?
ਉਹਦਾ ਘਰ ਵਾ ਇਹ? ਅੱਛਾ, ਬੰਬ ਇਟਲੀ ਚਲ ਗਿਆ ਨਾ? ਇਟਲੀ ਆ ਨਾ? ਠੀਕ ਹੈ, ਠੀਕ ਹੈ। ਵੇਂਹਦਾ ਵਲੌਗ? ਵੇਂਹਦਾ ਵਾ?
ਉਹਦਾ ਆਪਣਾ ਵਲੌਗ ਬਣیا ਵਾ।
ਵਿਚਾਰਾ ਦੁਖੀ ਆਤਮਾ ਸੀ ਉਹ ਵੀ ਇੱਥੇ ਬੜਾ। ਹੈਂ? ਬੰਦਾ ਚੰਗਾ ਸੀ ਉਹ ਵੀ, ਹੈ ਨਾ? ਹੱਸਮੁਖ ਸੀ ਬੰਦਾ।
ਮੋਟਰ ਵੇਖ ਕੇ ਬੰਦ ਹੋ ਗਈ।
ਬੰਦ ਹੀ ਹੈ ਵੀਰ ਜੀ, ਜਰਾ ਪਾਣੀ ਖਲੋ ਗਿਆ। ਵੇਖ ਸਕਦੇ ਵੀਰ ਹੁਣ ਲੱਗਾ ਪੰਡਾ ਪਾਉਣ। ਕੀ ਕਹਿੰਦੇ ਭਾਜੀ?
ਮੈਂ ਆਪ ਤੋਂ ਵੱਡਿਆਂ ਦਾ ਸਤਿਕਾਰ ਕਰੋ।
ਤਾਂ ਹੁਣ ਤੁਹਾਨੂੰ ਭਾਜੀ ਕਹਿ ਕੇ ਬੁਲਾਈ ਦਾ, ਵੇਖ ਲਓ, ਭਾਵੇਂ ਸਾਲ ਇੱਕ ਦਾ ਹੀ ਫਰਕ ਵਾ, ਤਾਂ ਵੀ ਭਾਜੀ ਕਹੀਦਾ, ਵੇਖ ਲਓ, ਇਸ ਤੋਂ ਵੱਧ ਸਤਿਕਾਰ ਫਿਰ ਕੀ ਹੁੰਦਾ ਵਾ।
ਵੈਰੀ ਗੁੱਡ ਵਾ।
ਠੀਕ ਹੈ ਕਿ ਨਹੀਂ? ਇੱਕੋ ਇੱਕੋ ਸਾਡਾ ਰਿਸ਼ਤੇਦਾਰ ਵਧੀਆ ਵਾ ਬੰਦਾ, ਸਭ ਤੋਂ ਨਾਈਸ। ਜਿਹੜਾ ਮੇਰਾ ਸਤਿਕਾਰ ਕਰਦਾ ਵਾ, ਬਾਕੀਆਂ ਨੂੰ ਮੇਰੀ ਕਦਰ ਹੈ ਨਹੀਂ। ਨਹੀਂ ਦੱਸਦਾ ਨਹੀਂ।
ਕਦਰ ਤੇਰੀ ਹੁਣ ਤੇਰੇ ਘਰ ਦੇ ਵੀ ਨਹੀਂ ਕਰਦੇ ਹੁਣ।
ਕਿਉਂ ਨਹੀਂ ਕਰਦੇ? ਅੱਧੇ ਫੋਨ ਤੇ ਮਾਮਾ ਜੋ ਕਹਾਂ ਉਹ ਕਰਦੇ ਆ।
ਫਿਰਦੇ ਰਹਿੰਦੇ ਵੀ ਕਿਤੇ ਆ ਨਾ ਜਾਏ ਘਰ ਨੂੰ।
ਇਹ ਨਾ ਕਿਤੇ ਵਾਪਸ ਆ ਜਾਏ ਜਿੱਥੇ ਗਿਆ ਵਾ। ਇਹ ਬਾਹਰ ਹੀ ਚੰਗਾ ਕਰੋ, ਤੂੰ ਇਦਾਂ ਕਹਿਣ ਕਦਰ ਨਹੀਂ ਕਰਦੇ। ਮਾਮਾ, ਇਹ ਕਦਰ ਹੀ ਹੁੰਦੀ ਬੰਦੇ ਦੀ। ਹੋਰ ਇਹ ਕਿਹੜਾ ਡਰ ਵਾ?
ਇਹ ਵਿਚਾਰੇ ਨੇ ਸਕੂਲੇ ਜਾਣਾ, ਇਹਦੇ ਡੈਡੀ ਨੇ ਮਗਰੇ ਆ ਜਾਣਾ।
ਪਹੁੰਚਿਆ ਵੀ ਹੈਗਾ ਵਾ।
ਪਹੁੰਚਿਆ ਕਿ ਨਹੀਂ ਪਹੁੰਚਿਆ। ਫੇਰ ਵੱਜਣੇ 10, 11 ਵੱਜਣੇ ਤੇ ਇਹਨੇ ਕਹਿਣਾ, "ਮੈਡਮ, ਉਹਨੂੰ ਘਲਾ ਦਿਓ ਮੁੰਡੇ ਮੇਰੇ ਨੂੰ, ਅਸੀਂ ਪੱਠੇ ਵੱਢਣੇ ਆ।"
ਨਹੀਂ, ਨਹੀਂ,
ਪੱਠੇ ਵਢਾ ਕੇ ਫੇਰ ਇਹਨੂੰ ਸਕੂਲੇ ਛੱਡ ਕੇ ਆਉਣਾ।
ਨਹੀਂ, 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 ਕਦੇ
ਸਿਆਲਾਂ ਦਿਨਾਂ 'ਚ ਵਿਚਾਰਾ ਪੱਠੇ ਪਾ ਕੇ ਫੇਰ ਸਕੂਲੇ ਜਾਂਦਾ ਰਿਹਾ।
ਮੈਨੂੰ ਫੋਨ ਕਰਦੇ ਹੁੰਦੇ ਘਰ ਦੇ ਸਿੱਧੇ ਹੀ, "ਕਿੰਨੇ ਕੁ ਵਜੇ ਆਉਣਾ ਵਾ?" ਤੇ ਮੈਂ ਕਹਿਣਾ ਮੈਂ ਆ ਜਾਣਾ ਵਾ, 12 ਕੁ ਵਜੇ ਆ ਜਾਣਾ, ਮੈਂ ਵਿਹਲਾ ਹੀ ਬੈਠਾ ਵਾਂ। ਮੈਂ ਕਿਹਾ ਚੱਲ ਜਦੋਂ ਜੀ ਕਰੂਗਾ ਆ ਜਾਈਂ, ਪੱਠੇ ਪੁੱਠੇ ਵੱਢਣੇ ਟਾਈਮ ਨਾਲ ਤੇ ਆ ਜਾਈਂ ਮੇਰਾ ਬਾਬੂ। ਮੈਂ ਠੀਕ ਆ, ਮੈਂ ਵੱਢ ਲੈਣੇ ਆਪੇ ਆਣ ਕੇ, ਮੈਂ ਕੋਈ ਨਹੀਂ, ਵਾਹਵਾ ਜੀ ਲੱਗਾ ਵਾ। ਮੈਂ ਕਿਹਾ ਚੱਲ ਕੋਈ ਨਹੀਂ, ਆ ਜਾਈਂ ਤੂੰ।
ਇਹਨੇ ਏਦਾਂ ਹੀ ਪੱਠੇ ਪੁੱਠੇ ਵੱਢ ਕੇ ਕੀਤੀ।
ਆਪਣੇ ਨਜ਼ਾਰੇ ਲੁੱਟੇ ਪੂਰੇ ਦਮੀ ਚ ਤਾਂ।
ਆਪਣੇ ਸਰ ਮੈਡਮਾਂ ਦੇ ਬੜੇ ਪੱਠੇ, ਸਾਰਿਆਂ ਦੇ ਬੜੇ ਪੱਠੇ।
ਨਹੀਂ, ਸਰਾਂ ਨੇ ਡੰਗਰ ਡੁੰਗਰ ਨਹੀਂ ਰੱਖਿਆ ਮਾਮਾ, ਉਹਨਾਂ ਡੰਗਰ ਕਿੱਥੋਂ ਰੱਖ ਲੈਣੇ ਉਹਨਾਂ ਕੋਈ ਨਹੀਂ।
ਬੌਹਲੀਆਂ ਕੰਨਾਂ ਨੂੰ ਖੜ ਖੜ ਦੁੱਧ ਦੇਣਾ।
ਬੌਹਲੀ ਮਾਮਾ ਮੈਡਮ ਨੂੰ ਪਿਆਈ ਦੀ ਆਪਣੀ ਇੰਚਾਰਜ ਜਿਹੜੀ ਬੜੀ ਵਧੀਆ ਸੀ।
ਉਹਨੇ ਨੰਬਰ ਵੀ
ਨਹੀਂ, ਨਹੀਂ, ਉਹਨੇ ਪੂਰੇ ਲੈ ਵਧੀਆ ਦਿੱਤੇ ਸੀ ਯਾਰ। ਪੂਰੀ ਮਾਮਾ ਚੰਗੀ ਸੀ ਵਿਚਾਰੀ, ਬੜਾ ਮਾਣ ਸਤਿਕਾਰ ਆਪਣਾ ਕਰਦੇ ਸੀ ਟੀਚਰ ਵੀ। ਸਾਡਾ ਬੂਟੀ ਚੁਗਣ ਡਿਆ ਪੱਠਿਆਂ 'ਚ, ਵੇਖ ਸਕਦੇ ਸੀ ਤੁਸੀਂ। ਵੀਰ ਜੀ, ਇਹ ਬੂਟੀ ਕਾਹਦੀ ਹੁੰਦੀ ਆ?
ਇਹ ਉਹੀ ਜੰਗਲੀ ਜਿਹੀ ਬੂਟੀ ਆ।
ਕਿਹੜੀ ਜੰਗਲੀ?
ਜੰਗਲੀ ਆ।
ਠੀਕ ਹੈ ਵੀਰ ਜੀ।
ਇਹ ਗੁਰੂਆ, ਇਹ ਡੰਗਰ ਕੌੜੀ ਜਿਹੀ ਹੁੰਦੀ, ਡੰਗਰ ਨਹੀਂ ਖਾਂਦੇ।
ਠੀਕ ਹੈ, ਕੌਣ ਖਾਂਦਾ? ਤੂੰ ਖਾ ਲਈ ਨਾ।
ਨਹੀਂ, ਨਹੀਂ, ਇਹ ਮਾੜੀ, ਇਹਦੇ ਆਹ ਲਾਲ ਚਿੱਟੇ ਚਿੱਟੇ ਜਿਹੇ ਜਿਹੜੇ ਆ ਨਾ।
ਤੇ ਤੂੰ ਤੇ ਲਾਲ ਕਹਿਣ ਡਿਆ ਸੀ। ਲਾਲ ਤੇ ਇਹ ਚ ਕੋਈ ਹੈ ਹੀ ਨਹੀਂ।
ਜਿਹੜੇ ਆ ਚਿੱਟੇ ਚਿੱਟੇ ਜਿਹੇ ਨਾ, ਤੇਰੇ ਲਾ ਕੇ ਵਿਖਾਉਣਾ, ਵੇਖੀਂ ਖੁਰਕ ਹੁੰਦੀ।
ਨਹੀਂ ਭਾਜੀ, ਮੇਰੇ ਨਾ ਲਾਓ, ਮੈਂ ਮੁੜ ਕੇ ਵੀਰ ਭਰਾਵਾਂ ਨੂੰ, ਮੇਰੇ ਨਾ ਕੋਈ ਲਾਓ ਤੁਸੀਂ।
ਆਓ ਸਿਆਣੀ ਗੱਲ ਕੋਈ ਸੁਣਾਓ ਵੀਰ ਹੋਣਾਂ ਨੂੰ।
ਤੁਸੀਂ ਸੁਣਾਓ ਸਿਆਣੇ ਸਿਆਣੇ।
ਅਰਸ਼ਵੀਰ ਕੱਲ੍ਹ ਮੈਨੂੰ ਟੱਕਰਿਆ ਸੀ ਜਦੋਂ ਉੱਥੇ ਤੇ ਮੈਨੂੰ ਗੋਲ ਗੱਪੇ ਖਵਾ ਲਏ ਅਰਸ਼ਵੀਰ ਨੇ ਕੱਲ੍ਹ।
ਖਵਾ ਲਏ ਤੈਨੂੰ?
ਆਹੋ, ਮੈਂ ਅਰਸ਼ਵੀਰ ਨੂੰ ਆਖਿਆ, ਮੈਂ ਪੈਸੇ ਦੇ ਦਿੰਦਾ, ਤੁਸੀਂ ਰਹਿਣ ਦਿਓ। ਉਹ ਵੀਰ ਕੋਲ ਭੱਜੇ ਨਹੀਂ ਪੈਸੇ, ਆਂਹਦਾ ਨਹੀਂ ਤੂੰ ਸਾਡਾ ਪ੍ਰਾਹੁਣਾ ਵਾ। ਰਿਸ਼ਤੇਦਾਰ ਆ ਮਤਲਬ ਕਿ ਪਿੰਡ ਦਾ। ਮੈਂ ਨਹੀਂ ਨਹੀਂ ਭਾਜੀ, ਤੇ ਵੇਖ ਲੈ ਪੁਰਾਣੇ ਏਦਾਂ ਹੀ ਕਰਦੇ ਹੁੰਦੇ ਇਹ ਬੰਦੇ। ਤੇ ਜੇ ਕੋਈ ਨਵਾਂ ਹੋਵੇ ਤੇ ਲਾਗੋਂ ਪਰੇ ਹੋ ਕੇ ਲੰਘ ਜਾਂਦੇ। ਵੇਖ ਲਓ ਵੀਰ ਦੀ ਇਹ ਸਿਫਤ ਵਾ ਕਿ ਵੀਰ ਗੋਲ ਗੱਪੇ।
ਪਕੌੜੇ ਖਵਾਏ?
ਕਿੰਨੇ? ਹੈਂ?
ਗੋਲ ਗੱਪੇ ਖਵਾਏ?
ਆਹੋ, ਵੀਰ ਨੇ ਪੈਸੇ ਦਿੱਤੇ ਆ। ਮੈਂ ਤਾਂ ਆਖਿਆ ਮੈਂ ਦਿੰਨਾ ਭਾਜੀ, ਰਹਿਣ ਦਿਓ, ਕੋਈ ਗੱਲ ਨਹੀਂ। ਮੈਂ ਕਿਹਾ ਉਹਦੇ ਕੋਲ ਭੱਜੇ ਨਹੀਂ ਗੋਲ ਗੱਪੇ। ਮੈਂ ਗੂਗਲ ਪੇ ਕਰ ਦਾਂਦਾ। ਨਹੀਂ ਨਹੀਂ, ਕੋਈ ਗੱਲ ਨਹੀਂ, ਹੋਰ ਵੱਧ ਖਾ ਲਾ ਤੂੰ। ਮੈਂ ਨਹੀਂ ਭਰਾ, ਮੈਂ ਵੱਧ ਨਹੀਂ ਖਾਣੇ, ਮੁੜ ਕੇ ਪ੍ਰਭ ਕੋਲ ਪੈਸੇ ਮੰਗੇਗਾ ਮੇਰੇ ਮਗਰੋਂ, ਤਾਂ ਕਰਕੇ। ਪਰ ਵੀਰ ਵੇਖ ਲਓ ਪੁਰਾਣੇ ਫੇਰ ਜ਼ਮਾਨੇ ਵਾਲੀ ਗੱਲ ਆ ਜਾਂਦੀ, ਕਹਿੰਦੇ ਪੁਰਾਣੇ।
ਦੌਕਾ ਮਾਰਦਾ ਸੀ ਨਾਲ ਹੀ ਗੋਲ ਗੱਪੇ ਵਾਲੇ, ਵੱਧ ਖੁਲਾ ਤੇ ਗੋਲ ਗੱਪੇ।
ਆਂਹਦਾ ਕਿ ਵੱਧ ਖਵਾ ਦੇ ਜੇ ਨਹੀਂ ਪੈਸੇ ਭੱਜੇ, ਕਿ ਵੀਰ ਦੀ ਇਹ ਸਿਫਤ ਵਾ। ਨਾਲੇ ਵੀਰ ਯਾਦ ਕਰਨ ਡਿਆ ਤੈਨੂੰ। ਸਕਦੇ ਇਹੋ ਜਿਹੀ ਠੰਡੀ ਛਾਂ ਨਹੀਂ ਹੁਣ ਲੱਭਦੀ ਅੱਜ ਕੱਲ੍ਹ, ਲੋਕਾਂ ਨੇ ਦਰਖਤ ਹੀ ਸਾਰੇ ਵੱਢ ਚੁੱਕੇ ਆ। ਆਦੇ ਵੀਰ ਜੀ ਸਾਡੀ ਬਾਈਕ ਦਾ ਪੂਰਾ ਧੂਮ ਦਾ ਜ਼ੋਰ ਲੱਗਦਿਆਂ ਹੋਇਆਂ ਰਾਹ ਤੇ ਰੇਹੜੀ ਚੜ੍ਹਨੀ ਤੇ ਫਿਰਨੀ ਬਹੁਤ ਉੱਚੀ ਆ। ਧਿਆਨ ਨਾਲ ਭਾਜੀ, ਹੋਰ ਨਾ ਅਸੀਂ ਲੱਕ ਕਢਾ ਲਈਏ ਉੱਤੇ। ਵੇਖ ਸਕਦੇ ਜੇ ਉਹ ਝੋਨੇ ਵੱਲ ਨੂੰ ਵਿੰਗੀ ਹੁੰਦੀ ਹੋਈ ਜ਼ੋਰ ਲਾਉਂਦੀ।
ਧੱਕਾ ਮਾਰ।
ਧੱਕਾ ਮਾਰਨ ਦੀ ਨੌਬਤ ਆ ਗਈ ਆ ਆਪਦੇ ਵੀਰ ਹੋਣਾਂ ਦੀ ਰੇਹੜੀ ਨੂੰ। ਧੱਕਾ ਲਾਉਣਾ ਪੈਣਾ ਵਾ, ਫਸ ਗਈ, ਇੱਕ ਪਾਸੇ ਬਹਿ ਗਈ ਆ। ਵੇਖ ਸਕਦੇ ਤੁਸੀਂ ਵੀਰ ਹੋਣਾਂ ਦਾ ਧੂਮ ਪੂਰਾ ਜ਼ੋਰ ਲਾਉਂਦਾ ਆ। ਵੀਰ ਹੋਣੀ ਉੱਤੇ ਬੈਠੇ ਹੋਏ। ਵੀਰ ਹੋਣਾਂ ਦੇ ਚਿਹਰੇ ਤੇ ਖੁਸ਼ੀ ਆ ਗਈ ਜਦੋਂ ਰੇਹੜੀ ਫਸੀ ਨਿਕਲ ਗਈ ਨਾਲ ਹੀ, ਵੀਰ ਹੋਣੀ ਨਾਲ ਹੀ ਖੁਸ਼ ਹੋ ਗਏ। ਵੇਖ ਲਓ, ਜੱਟਾਂ ਦੀ ਨਿੱਕੀ ਨਿੱਕੀ ਕੰਮ 'ਚ ਹੀ ਖੁਸ਼ੀ ਹੁੰਦੀ ਆ। ਇਹ ਵੇਖ ਸਕਦੇ ਤੁਸੀਂ ਗੱਲ, ਵੇਖ ਲਓ ਚਿਹਰੇ ਤੇ ਖੁਸ਼ੀ ਤੁਹਾਨੂੰ ਵਿਖਾਉਂਦੇ ਭਰਾ ਦੇ। ਚੱਲੀਏ ਭਾਜੀ?
ਚਲੋ ਚੱਲੀਏ।
ਕਰੋ ਸਟਾਰਟ ਇਹਨੂੰ, ਬੰਦ ਕਿਉਂ ਕਰਤਾ ਵਾ?
ਬੰਦ ਆਪੇ ਹੋ ਗਿਆ। ਜ਼ੋਰ ਹੋ ਗਿਆ ਵਿਚਾਰੇ ਦਾ ਇਹਦਾ ਵੀ।
ਵੇਖ ਸਕਦੇ ਜੀ।
ਚਲੋ। ਬਹਿ ਫਿਰ ਉੱਤੇ।
ਬਹਿ ਕੇ ਸਟਾਰਟ ਕਰ ਲੈਣਾ ਪਹਿਲਾਂ। ਚਲੋ। ਚਲੋ ਭਾਈ, ਹੌਲੀ ਹੌਲੀ ਜਾਣ ਦੇ ਯਾਰ, ਭਜਾਈਂ ਨਾ। ਹੋਰ ਕੋਈ ਗੱਲਬਾਤ ਸੁਣਾ।
ਗੱਲਾਂ ਬਾਤਾਂ ਤੂੰ ਸੁਣਾ ਹੁਣ, ਇਹ ਤੇ ਜ਼ੋਰ ਹੋਇਆ ਮੇਰਾ ਘੜੀ।
ਮੇਰਾ ਤਾਂ ਆਪ ਹੋ ਗਿਆ, ਗੱਲ ਕਰਨ ਡਿਆ ਕਿ ਨਾ।
ਗੱਲ ਕਰਨ ਡਿਆ, ਘੋਲ ਕਰਨ ਡਿਆ ਏਂ?
ਇਹ ਘੋਲ ਵਾਲਾ ਹੀ ਹਿਸਾਬ ਆ, ਤੈਨੂੰ ਕੀ ਪਤਾ ਇਹ ਦੋ ਤਿੰਨ ਦਿਨ ਮੇਰਾ। ਹੋਰ ਸੁਣਾ।
ਜਾਨ ਬੜੀ ਤੇਰੇ ਚ ਨਾ।
ਹੈਂ?
ਜਾਨ ਬੜੀ ਕਹਿੰਦੇ ਤੇਰੇ ਚ।
ਜਾਨ ਬੜੀ ਤਾਂ ਵੇਖ ਲਾ, ਸਾਰਾ ਪਿੰਡ ਗਾੜੀ ਗਾੜੀ ਲਾਇਆ ਵਾ।
ਹਾਂ, ਪੰਜਾ ਵਾਲਾ, ਪੰਜੇ ਦੀ ਗੇਮ ਕਰਦਾ ਵੀਰ।
ਹਾਂ, ਪੰਜਾ ਲਾਉਣ ਦੀ।
ਹਾਂ, ਇੱਕ ਵਾਰੀ ਇਹ ਵੀਰ ਕਿਸੇ ਵੀਰ ਨੂੰ ਕਹਿੰਦਾ ਵੀ ਆ ਪੰਜਾ ਲਾ।
ਫੇਰ?
ਇਹਦਾ ਡੈਡੀ ਲਾਗੇ ਸੀ। ਹੈਂ, ਪੰਜਾ ਲੱਗੇ ਲਾਉਣ ਤੇ ਜਦੋਂ ਪੰਜਾ ਲਾਇਆ ਤੇ ਇਹਨੇ ਉਹਦੇ ਮੁੰਡੇ ਦੀ ਅਰਕ ਕੱਢਤੀ। ਜ਼ੋਰ ਨਾਲ ਜਦੋਂ ਝਟਕਾ ਮਾਰਿਆ ਨਾ, ਜਦੋਂ ਝਟਕਾ ਥੱਲੇ ਲਾਇਆ ਉਹਦਾ ਹੱਥ, ਜੇ ਇਹਨੇ ਇੱਕੋ ਦਮ ਝਟਕਾ ਮਾਰਿਆ, ਉਹਦੀ ਅਰਕ ਨਿਕਲ ਗਈ ਵੀਰ। ਉਹ ਵੀਰ ਕਿਉਂਕਿ ਗੇਮ ਕਰਦਾ ਅਰਕ ਪੰਜੇ ਦੀ।
ਬਾਕੀ ਤੁਸੀਂ ਵੇਖ ਸਕਦੇ ਹੁਣ ਅਸੀਂ ਪੁੱਠੇ ਥੇ ਵਿੱਚ ਆ ਚੱਲੇ ਆ, ਐਂਟਰ ਹੋ ਚੱਲੇ ਆ। ਇੱਕੋ ਦਿਨ ਦੇ ਪੱਠੇ ਕਿ ਦੋ ਦਿਨਾਂ ਦੇ?
ਇੱਕੋ ਦਿਨ ਦੇ ਆ।
ਉਹ ਤਾਂ ਇਕੱਠੇ ਕਹਿਣ ਡਿਆ ਵਾਂ। ਹੋਰ ਵੇਖ ਸਕਦੇ ਜੇ ਹੁਣ ਆਪਾਂ ਘਰ ਲਾਗੇ ਆ ਗਏ ਆ, ਹੈਂ। ਘਰ ਦੇ ਅਸੀਂ।
ਆ ਇੱਕ ਸਾਡੇ
ਉਹ ਹਰਮਨ ਬ੍ਰੋ ਖਲੋਤਾ ਆ, ਸਾਨੂੰ ਉਡੀਕਦਾ ਆ ਕਿ ਇਹ ਬੰਦੇ ਪੱਠੇ ਲੈ ਕੇ ਆਉਣ ਡੇ ਆ।
ਆਹ ਸਾਡੇ ਪਿੰਡ ਦਾ ਸਿਰੇ ਦਾ ਨਿਕੰਮਾ। ਆਹ ਸਾਡੇ ਪਿੰਡ ਦਾ ਸਿਰੇ ਦਾ ਨਿਕੰਮਾ, ਜਿਹਨੂੰ ਕੋਈ
ਵੀਰ ਠੰਡੇ ਦੀ ਸੇਵਾ ਕਰਨ ਲੱਗਾ ਵਾ, ਠੰਡੇ ਦੀ।
ਪਿਆਰ ਨਾਲ ਸਾਰੇ ਠਾਹ ਕਹਿੰਦੇ ਆ।
ਵੇਖ ਸਕਦੇ ਵੀਰ ਠੰਡੇ ਦੀ ਸੇਵਾ ਕਰਨ ਲੱਗਾ, ਆਪਾਂ ਠੰਡਾ ਲਿਆ ਕੇ ਨਹੀਂ ਆਏ।
ਆ ਵੀਰ ਹੁਣ ਜਿਹਨੂੰ ਸਾਰਾ ਪਿੰਡ ਸ਼ੂੰ ਠਾ।
ਸ਼ੂੰ ਠਾ ਵੀਰ ਦੇ ਨਾਂ ਤੋਂ ਜਾਣੇ।
ਆ ਵੀਰ ਦੀ
ਬਲੌਗ ਵੀਰ ਚੱਲਦਾ ਰਹਿੰਦਾ ਏ। ਹੋਰ ਸੁਣਾਓ ਵੀਰ ਜੀ, ਠੀਕ ਠਾਕ ਜੀ?
ਚੱਲ ਜੀ।
ਹੋਰ ਸੁਣਾਓ।
ਵਧੀਆ, ਵਧੀਆ ਜੀ।
ਕਿੱਦਾਂ ਵੀਰ?
ਹੋਰ ਕਿੱਥੇ ਰਹਿੰਦੇ ਜੇ? ਤੇ ਕਦੀ ਲੱਭੇ ਨਹੀਂ। ਇਹ ਗਵਾਂਢੀ ਵੀਰ ਸਾਡੇ।
ਅਸੀਂ ਕਿਹਾ ਵੇਖ ਲਈਏ ਤੁਹਾਡੇ ਵੱਲ।
ਸਾਡੇ ਵੱਲ ਵੇਖ ਲਓ।
ਧੰਦਾ ਕਰਨ ਦੇ।
ਪੱਠੇ ਕਦੋਂ ਖਿੱਚੀ ਜਾਂਦਾ ਵਾ?
ਪੱਠੇ ਤੀਲਾ, ਤੀਲਾ ਬੜਾ ਮਹਿੰਗਾ ਵਾ ਇੱਥੇ, ਤੀਲੇ ਤੋਂ ਲੜਾਈ ਹੋ ਪੈਣੀ ਆ ਉਹਦੀ।
ਤੁਸੀਂ ਦੂਜੇ ਲੱਗਦਾ ਉਹ ਆ ਪੱਠਿਆਂ ਵਾਲੇ।
ਆਪਾਂ ਅੱਜ ਕੁਝ ਖਾਣ ਪੀਣ ਵਾਸਤੇ ਆਰਡਰ ਕੀਤਾ ਸੀ ਤੇ ਉਹ ਵੀਰ ਹੋਣੀ ਦੇ ਕੇ ਗਏ ਆ ਤੇ ਪ੍ਰਭ ਵੀਰ ਹੁਣ ਗਿਆ ਵਾ ਗਲਾਸ ਲੈਣ ਤੇ ਵੇਖੋ ਕੀ ਲੈ ਕੇ ਆਉਂਦਾ ਨਾਲ ਪੀਣ ਵਾਸਤੇ। ਵੀਰ ਨੂੰ ਘਲਾਇਆ ਵਾ। ਵੀਰ ਹੋਣੀ ਗਏ ਤੇ ਕਦੋਂ ਦੇ ਗਲਾਸ ਲੈਣ ਤੇ ਗਲਾਸ ਖੜਕਣ ਡੇ ਆ ਤੇ ਹੱਥ ਨਹੀਂ ਆਪਦੇ ਲੈ ਕੇ ਆਉਣ ਡੇ। ਹਾਂ, ਵੀਰ ਹੋਣੀ ਆ ਗਏ ਨੇ, ਐਪੀ ਲੈ ਕੇ ਆਏ ਨੇ ਨਾਲ ਨਾਲ ਦੋ ਗਲਾਸੀਆਂ। ਆ ਤੇ ਕਰਾਉਣ ਡੇ ਵੀਰ ਜੀ, ਹੈਂ।
ਆਹੋ, ਤੂੰ ਤੇ ਐਡਰੈਸ ਹੀ ਗਲਤ ਪਾਇਆ।
ਐਡਰੈਸ ਤੇ ਤੂੰ ਪਾਉਣ ਡਿਆ, ਮੈਂ ਤੇ ਗੱਲ ਲਾ ਕੇ
ਮੈਂ ਲੈਂਡਮਾਰਕ ਪਾਇਆ, ਤੂੰ ਐਡਰੈਸ ਪਾਇਆ।
ਮੈਂ ਕਦੋਂ ਪਾਇਆ ਸੀ? ਮੈਂ ਤੇ ਗੱਲ ਕਰਨ ਡਿਆ ਲਾਗੇ ਕਿਸੇ ਨਾਲ ਫੋਨ ਤੇ।
ਐਡਰੈਸ ਤੂੰ ਪਾਇਆ ਹੋਰ ਹੀ ਕਿਤੇ।
ਜਾ ਭਰਾ ਆ।
ਸਵੇਰ ਦਾ।
ਇਹਨੇ ਵੀਰ ਹੋਣਾਂ ਨੇ ਕੀ ਮੰਗਾਇਆ? ਕੀ ਮੰਗਾਇਆ ਵੀਰ ਜੀ?
ਲੈ, ਆ ਗਈਆਂ ਤੇਰੀਆਂ।
ਠੀਕ ਹੈ ਵੀਰ ਜੀ।
ਹਾਂਜੀ, ਦੱਸੋ ਵੀਰ ਜੀ।
ਮੈਂ ਤਾਂ ਇਹੋ ਕਹਿਣਾ ਚਾਹੁੰਦਾ ਭਾਜੀ, ਕਮੈਂਟਾਂ 'ਚ ਦੱਸਿਆ ਕਰੋ ਬਲੌਗ ਕਿੱਦਾਂ ਦਾ ਲੱਗਾ। ਦੱਸਦੇ ਵੀਰ ਭਰਾ ਘੱਟ ਵਾ, ਇੱਕ ਦੋ ਜਣੇ ਦੱਸਦਾ, ਵੇਖਣ ਵਾਲੇ ਬੜੇ ਹੋ ਜਾਂਦੇ ਆ। ਤੇ ਦੱਸਦਾ ਸਿਰਫ ਜੋਬਨ ਵੀਰ ਹੀ ਇਕੱਲਾ ਮੈਂ ਵੇਖਣ ਡਿਆ ਸੀ, ਕਿ ਨਹੀਂ?
ਸਹੀ ਗੱਲ ਆ, ਸਹੀ ਗੱਲ ਆ।
ਅਸੀਂ ਤੁਹਾਡੇ ਕਰਕੇ ਬਲੌਗ ਪਾਉਂਦੇ ਆ ਕਿ ਵੀਰ ਭਰਾ ਦੱਸਣ ਕਿ ਕਿੱਦਾਂ ਦਾ ਲੱਗਾ ਵਾ ਨਾ।
ਤੇ ਅਰਸ਼ ਢਿੱਲੋਂ ਵੀਰ ਜ਼ਰੂਰ ਦੱਸਿਆ ਕਰੇ।
ਹਾਂ, ਅਰਸ਼ ਵੀਰ ਵਾਸਤੇ, ਕਿਉਂ ਇਹ ਸਾਡੇ ਨਾ ਥੋੜੇ ਲਾਗੋਂ ਆ ਵੀਰ, ਮੋਹ ਪਿਆਰ ਬੜਾ ਵੀਰ ਨਾਲ ਆਪਣਾ, ਹਨਾ?
ਹਾਂਜੀ, ਸਹੀ ਗੱਲ ਆ।
ਤਾਂ ਕਰਕੇ ਵੀਰ ਤਾਂ ਆਪ ਕਹਿੰਦਾ ਉਦਣ ਫੋਨ ਕਰਕੇ ਲੇਟ ਨਹੀਂ ਹੋ ਗਿਆ ਕਿ ਪਾਈ ਦਾ ਸ਼ਾਮੀਂ, ਉਦਣ ਪਿਆ ਨਹੀਂ ਸਾਡੇ ਕੋਲ ਕੋਈ ਕੰਮ ਕਰਕੇ ਜ਼ਰੂਰੀ, ਤੇ ਵੀਰ ਨਾਲ ਹੀ ਫੋਨ ਲਾ ਲਿਆ, ਪ੍ਰਭ ਦੇ ਬਲੌਗ ਕਿਉਂ ਨਹੀਂ ਪਾਇਆ? ਹੈਂ, ਵੇਖ ਲਾ ਕਿ ਮੈਂ ਉਡੀਕਣ ਡਿਆ ਨਾ ਤੁਹਾਡੇ ਬਲੌਗ ਨੂੰ, ਵੇਖ ਲਾ।
ਸਹੀ ਗੱਲ, ਅਰਸ਼ ਢਿੱਲੋਂ ਦਾ ਪਿਆਰ ਆ।
ਭਰਾਵਾਂ ਦੀ ਸਪੋਰਟ ਹੋਵੇ।
Thanks Arsh Dhillon ਵੀਰ ਦਾ।
ਨਹੀਂ ਹੈ।
ਬਾਕੀ ਭਰਾ ਕਰਿਆ ਕਰੋ।
ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ।
ਬਿਲਕੁਲ, ਬਿਲਕੁਲ।
ਕਿੱਦਾਂ ਦਾ ਲੱਗਾ, ਕੀ ਕਰ ਦਿਆ ਕਰੋ, ਹਾਂ, ਕਰ ਦਿਆ
ਭਾਵੇਂ ਮਾੜਾ ਵੀ ਕਰਦਾ, ਕਰ ਦਿਆ ਸਾਨੂੰ ਵੀ ਪਤਾ ਹੋਵੇ, ਸਾਡੇ ਦਿਲ ਨੂੰ ਵੀ ਦਿਲਾਸਾ ਹੋਵੇ ਕਿ ਹਾਂ, ਠੀਕ ਲੱਗਦਾ ਵਾ, ਹਨਾ?
ਹਾਂ, ਸਹੀ ਗੱਲ।
ਤਾਂ ਕਰਕੇ। ਹੋਰ ਸੁਣਾਓ। ਹੈਂ, ਕੀ ਕਹਿਣ ਡੇ ਜੇ? ਬਾਏ ਕਰ ਦੇ, ਬਾਏ ਕਰ ਦੇ, ਬਾਏ। ਕਿੱਥੇ ਚੱਲੇ ਜੇ? ਬਾਏ। ਲਾਲਾ ਜੀ ਨੂੰ ਮੈਂ ਤਿਆਰ ਤਿਉਰ ਹੋ ਜਾ, ਲਾਲਾ ਜੀ ਆਂਹਦੇ ਸੁਹਾਰਾ ਲੱਗਣਾ। ਲਾਲਾ ਜੀ ਸਾਡੇ ਵਿੱਚ 9:15, 9:30 ਵਜੇ ਪਹੁੰਚ ਚੁੱਕੇ ਆ, ਥੋੜਾ ਦਿਨ ਡੁੱਬਦੇ ਹੋਏ।
ਵੀਰੇ, ਟਾਈਮ ਗਲਤ ਦੱਸਦਾ ਮੈਂ ਤੈਨੂੰ, 9:25 ਹੋਏ ਵੀਰੇ।
ਤੇ ਗੱਲ ਤੇ ਇੱਕ ਹੀ ਹੈ, 9:25, 5 ਮਿੰਟ ਦਾ ਫਰਕ ਆ।
5 ਮਿੰਟ ਚ ਬਹੁਤ ਹੋ ਜਾਂਦਾ।
ਨਹੀਂ ਹੁੰਦਾ 5 ਮਿੰਟ, ਕੁਝ ਨਹੀਂ ਹੁੰਦਾ।
ਗੱਲ ਕਰ ਲਈ।
ਬੰਦਾ ਚੰਗਾ, 5 ਮਿੰਟ ਚ ਕੁਝ ਨਹੀਂ ਹੁੰਦਾ ਉਹਦਾ। ਹੋਰ ਨਹੀਂ, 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 ਤੁਸੀਂ ਗਲਤ ਪਾਸੇ ਚਲ ਗਏ ਭਾਜੀ, ਤੁਸੀਂ ਗਲਤ ਪਾਸੇ।
ਨਹੀਂ, ਉਹ ਕੰਮ ਨਹੀਂ ਹੁੰਦਾ, ਦੂਜਾ
ਓਏ, ਵੀਰ ਕਹਿੰਦਾ ਸਹੀ ਸਹੀ ਬੋਲ, ਮੈਂ ਕੋਈ ਗਲਤ ਬੋਲਿਆ? ਹੋਰ ਲਾਲਾ ਜੀ, ਰਾਤ ਨੂੰ ਨਿਕਲਦੇ ਜੇ?
ਨੂਰ ਦੀ ਸਹੇਲੀ ਨੂੰ ਮਿਲਣ ਆਏ ਆ ਅਸਲ ਦੇ ਵਿੱਚ।
ਮੇਰੀ ਭਰਾ ਕੋਈ ਸਹੇਲੀ ਨਹੀਂ ਹੈਗੀ ਲਾਲਾ ਜੀ।
ਪੂਜਾ ਨਹੀਂ ਜਿਹੜੀ ਥੱਲੇ ਰਹਿੰਦੀ?
ਉਹ ਜਿਹੜੀ ਪੂਜਾ ਰਹਿੰਦੀ, ਉਹ ਸਹੇਲੀ ਆ ਨੂਰ ਦੀ।
ਤੁਹਾਡੀ ਭਲੀ, ਤੁਸੀਂ ਬਦਨਾਮ ਕਰਨ ਡੇ ਜੇ ਭਾਜੀ।
ਪੂਜਾ।
ਹੋਰ ਸੁਣਾਓ, ਰਾਤ ਨੂੰ ਨਿਕਲਦੇ, ਦਿਨੇ ਕਿੱਥੇ ਰਹਿੰਦੇ ਜੇ?
ਦਿਨੇ ਵੀਰ ਦੁਕਾਨ ਤੇ।
ਮੈਂ ਕਮਾਈਆਂ ਕਰਦੇ।
ਕਮਾਈਆਂ।
ਤੁਸੀਂ ਭਾਜੀ ਕੋ ਕਰ ਲਿਆ ਕਰੋ ਕਿ ਤੁਸੀਂ ਇਦਾਂ ਹੀ ਰਹਿਣਾ ਵਾ।
ਭਾਜੀ ਹੁਣੇ ਵੀ ਕੰਮ ਹੀ ਕਰਦੇ।
ਭਾਜੀ ਹੁਣਾਂ ਦੀ ਕੰਮ ਮੋਟਾ ਵਾ, ਦੁੱਧ ਦਾ ਕੰਮ ਆ ਭਾਜੀ ਹੁਣਾਂ, ਦੁੱਧ ਦਾ ਕੰਮ ਮੇਰੇ ਮਿੱਤਰੋ, ਇਹ ਕੰਮ।
ਸੋ ਅੱਜ ਦਾ ਵਲੌਗ ਇੱਥੇ ਮੁੱਕਦਾ ਵਾ। ਮਿਲਦੇ ਆਂ ਕੱਲ੍ਹ ਨੂੰ ਨਵੇਂ ਵਲੌਗ ਦੇ ਨਾਲ। ਜੁੜੇ ਰਿਹਾ ਕਰੋ, ਚੈਨਲ ਸਬਸਕ੍ਰਾਈਬ ਕਰ ਦਿਓ, ਵੀਡੀਓ ਲਾਈਕ ਤੇ ਸ਼ੇਅਰ ਕਰ ਦਿਓ। ਕੱਲ੍ਹ ਨੂੰ ਨਵੇਂ ਵਲੌਗ ਨਾਲ ਮਿਲਦੇ ਆਂ। ਅੱਜ ਦਾ ਵਲੌਗ ਇੱਥੇ ਮੁੱਕਦਾ। ਸਤਿ ਸ੍ਰੀ ਅਕਾਲ।